ਜੇਕਰ ਤੁਸੀਂ ਮੋਹਾਲੀ ਆ ਰਹੇ ਹੋ ਤਾਂ ਡਰਾਈਵਿੰਗ ਕਰਦੇ ਵਕਤ ਰੂਲ ਬ੍ਰੇਕ ਕੀਤੇ ਤਾਂ ਸਿੱਧਾ ਚਲਾਨ ਤੁਹਾਡੇ ਮੋਬਾਈਲ ਫੋਨ ਤੇ ਹੋਵੇਗਾ।
ਇਸ ਲਈ ਆਪ ਜੀ ਨੂੰ ਅਪੀਲ ਹੈ ਕਿ ਆਪ ਓਵਰ ਸਪੀਡ ਵਹੀਕਲ ਨਾ ਚਲਾਓ ਜੀ। ਜੇਕਰ ਤੁਸੀਂ ਆਪਣੇ ਵਹੀਕਲ ਦਾ ਸਲੈਂਸਰ ਮੋਡੀਫਾਈ ਕਰਕੇ ਉਸ ਦੀ ਵਰਤੋਂ ਕਰਦੇ ਹੋ ਤਾਂ ਮੋਟਰ ਵਹੀਕਲ ਐਕਟ ਤਹਿਤ ਪੰਜ ਹਜ਼ਾਰ ਰੁਪਏ ਦਾ ਜੁਰਮਾਨਾ ਹੋਏਗਾ ਜੀ। ਇਲਾਕੇ ਦੇ ਰਹਿਣ ਵਾਲੇ ਭੈਣੋ ਤੇ ਭਰਾਵੋ, ਧਿਆਨ ਨਾਲ ਸੁਣੋ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜ਼ਿਲ੍ਹਾ ਐਸਏਐਸ ਨਗਰ ਦੀ ਟ੍ਰੈਫਿਕ ਪੁਲਿਸ ਵੱਲੋਂ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਇਕੱਤੀ ਜਨਵਰੀ ਦੋ ਹਜ਼ਾਰ ਪੱਚੀ ਤੱਕ ਕੌਮੀ ਰੋਡ ਸੇਫਟੀ ਮਹੀਨਾ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਤੁਸੀਂ ਸੜਕ ਸੁਰੱਖਿਆ ਦੇ ਹੀਰੋ ਬਣ ਸਕਦੇ ਹੋ। ਆਪ ਜੀ ਨੂੰ ਅਪੀਲ ਕੀਤੀ ਜਾਂਦੀ ਹੈ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਜੀ। ਜੇਕਰ ਤੁਸੀਂ ਐਮਰਜੈਂਸੀ ਵਹੀਕਲ, ਐਂਬੂਲੈਂਸ, ਫਾਇਰ ਗੱਡੀ ਆਦਿ ਨੂੰ ਰਸਤਾ ਨਹੀਂ ਦਿੰਦੇ ਤਾਂ ਮੋਟਰ ਵਹੀਕਲ ਐਕਟ ਦੀ ਧਾਰਾ ਇੱਕ ਸੌ ਚੁਰਾਨਵੇਂ ਈ ਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਉਹ ਜਿਸ ਤਰ੍ਹਾਂ ਕਿ ਚੰਡੀਗੜ੍ਹ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੈਮਰੇ ਲੱਗੇ ਆ, ਜੇ ਕੋਈ ਵੀ ਉਲੰਘਣਾ ਕਰਦਾ, ਉਲੰਘਣਕਾਰ ਦਾ ਜਿਹੜਾ ਚਲਾਨ ਹੈ ਉਹ ਉਸੇ ਟਾਈਮ ਉਹਦੇ ਮੋਬਾਈਲ ਤੇ ਆ ਜਾਂਦਾ ਕਿ ਇਹ ਤੁਸੀਂ ਉਲੰਘਣਾ ਕੀਤੀ ਹੈ। ਸੋ ਇਸੇ ਤਰ੍ਹਾਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਵੀ ਜਗ੍ਹਾ ਜਗ੍ਹਾ ਜਿਹੜੇ ਉਹ ਕੈਮਰੇ ਲੱਗ ਚੁੱਕੇ ਆ। ਜਿਸ ਤਰ੍ਹਾਂ ਕਿ ਅਸੀਂ ਟਰਾਇਲ ਲਾਏ ਸੀ, ਉਸ ਦੇ ਵਿੱਚ ਦੋ ਤਿੰਨ ਦਿਨਾਂ ਦੇ ਵਿੱਚ ਹੀ ਜਿਹੜੇ ਕਿ ਛੱਤੀ ਅਠੱਤੀ ਹਜ਼ਾਰ ਲੋਕਾਂ ਨੇ ਉਲੰਘਣਾ ਕੀਤੀ।
ਸ਼ਰਾਬ ਪੀ ਕੇ ਵਹੀਕਲ ਚਲਾਉਂਦੇ ਪਾਏ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਮੋਟਰ ਵਹੀਕਲ ਐਕਟ ਦੀ ਧਾਰਾ ਇੱਕ ਸੌ ਪਚਾਸੀ ਦੇ ਤਹਿਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ, ਜਿਸ ਤਹਿਤ ਪਹਿਲੀ ਵਾਰ ਜੁਰਮ ਕਰਨ ਤੇ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਅਤੇ ਛੇ ਮਹੀਨੇ ਤੱਕ ਦੀ ਸਜ਼ਾ ਹੋ ਸਕਦੀ ਹੈ।
ਜੇਕਰ ਤੁਸੀਂ ਮੋਹਾਲੀ ਆ ਰਹੇ ਹੋ ਤਾਂ ਡਰਾਈਵਿੰਗ ਕਰਦੇ ਵਕਤ ਰੂਲ ਬ੍ਰੇਕ ਕੀਤੇ ਤਾਂ ਸਿੱਧਾ ਚਲਾਨ ਤੁਹਾਡੇ ਮੋਬਾਈਲ ਫੋਨ ਤੇ ਹੋਵੇਗਾ। ਚੰਡੀਗੜ੍ਹ ਦੀ ਤਰਜ਼ ਤੇ ਮੋਹਾਲੀ ਦੇ ਵਿੱਚ ਵੀ ਆਨਲਾਈਨ ਚਲਾਨ ਜਿਹੜੇ ਹੈਗੇ ਨੇ ਸ਼ੁਰੂ ਹੋ ਚੁੱਕੇ ਨੇ। ਕੈਮਰਿਆਂ ਦੀ ਨਜ਼ਰ ਤੁਹਾਡੇ ਤੇ ਰਹੇਗੀ ਔਰ ਜਿਵੇਂ ਤੁਸੀਂ ਕੋਈ ਰੂਲ ਬ੍ਰੇਕ ਕਰਦੇ ਹੋ ਤਾਂ ਉਸੇ ਵਕਤ ਅੱਖ ਝਪਕਦੇ ਹੀ ਤੁਹਾਡਾ ਚਲਾਨ ਹੋ ਜਾਵੇਗਾ। ਇਸ ਨੂੰ ਲੈ ਕੇ ਟਰਾਇਲ ਸ਼ੁਰੂ ਹੋ ਚੁੱਕੇ ਆ ਔਰ ਛੱਬੀ ਜਨਵਰੀ ਤੋਂ ਬਾਅਦ ਆਨਲਾਈਨ ਜਿਹੜਾ ਹੈਗਾ ਪ੍ਰੋਸੈਸ ਸ਼ੁਰੂ ਹੋ ਜਾਵੇਗਾ। ਕਰਨੈਲ ਸਿੰਘ ਸਾਡੇ ਨਾਲ ਨੇ, ਜਿਹੜੇ ਮੋਹਾਲੀ ਟ੍ਰੈਫਿਕ ਇੰਚਾਰਜ ਨੇ, ਔਰ ਕਿੱਥੇ ਕਿੱਥੇ ਕੈਮਰੇ ਤੁਹਾਡੇ ਤੇ ਨਜ਼ਰ ਰੱਖਣਗੇ, ਕਿਹੜੇ ਕਿਹੜੇ ਚਲਾਨ ਹੋਣਗੇ ਔਰ ਕਿਸ ਤਰੀਕੇ ਦੀ ਜਿਹੜੀ ਹੈਗੀ ਸਰਵਿਸ ਰਹੇਗੀ, ਸਾਡੇ ਨਾਲ ਨੇ ਸਰਦਾਰ ਕਰਨੈਲ ਸਿੰਘ ਜੀ। ਕਰਨੈਲ ਜੀ, ਬੜਾ ਹਾਈ ਟੈਕ ਜਿਹੜਾ ਹੈਗਾ ਕਰਨ ਜਾ ਰਹੇ ਹੋ ਤਕਨੀਕ ਨੂੰ ਜੀ, ਆਨਲਾਈਨ ਚਲਾਨ ਦੀ ਸੁਵਿਧਾ ਜਿਹੜੀ ਹੈਗੀ ਆ ਉਹ ਮੋਹਾਲੀ ਦੇ ਵਿੱਚ ਹੋਵੇਗੀ। ਕਿਸ ਤਰੀਕੇ ਦੇ ਕਿਹੜੇ ਕਿਹੜੇ ਪੁਆਇੰਟ ਜਿਹੜੇ ਕਿ ਸ਼ੁਰੂਆਤ ਦੇ ਵਿੱਚ ਕਵਰ ਕੀਤੇ ਜਾਣਗੇ?
ਸਤਿ ਸ਼੍ਰੀ ਅਕਾਲ ਜੀ।
ਦੇਖੋ, ਜਿਸ ਤਰ੍ਹਾਂ ਕਿ ਚੰਡੀਗੜ੍ਹ ਦੇ ਵਿੱਚ ਜਗ੍ਹਾ ਜਗ੍ਹਾ ਤੇ ਕੈਮਰੇ ਲੱਗੇ ਆ, ਜੇ ਕੋਈ ਵੀ ਉਲੰਘਣਾ ਕਰਦਾ, ਉਲੰਘਣਕਾਰ ਦਾ ਜਿਹੜਾ ਚਲਾਨ ਹੈ ਉਹ ਉਸੇ ਟਾਈਮ ਉਹਦੇ ਮੋਬਾਈਲ ਤੇ ਆ ਜਾਂਦਾ ਕਿ ਇਹ ਤੁਸੀਂ ਉਲੰਘਣਾ ਕੀਤੀ ਆ। ਸੋ ਇਸੇ ਤਰ੍ਹਾਂ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਵੀ ਜਗ੍ਹਾ ਜਗ੍ਹਾ ਜਿਹੜੇ ਉਹ ਕੈਮਰੇ ਲੱਗ ਚੁੱਕੇ ਆ। ਜਿਸ ਤਰ੍ਹਾਂ ਕਿ ਅਸੀਂ ਟਰਾਇਲ ਲਾਏ ਸੀ, ਉਸ ਦੇ ਵਿੱਚ ਦੋ ਤਿੰਨ ਦਿਨਾਂ ਦੇ ਵਿੱਚ ਹੀ ਜਿਹੜੇ ਕਿ ਛੱਤੀ ਅਠੱਤੀ ਹਜ਼ਾਰ ਲੋਕਾਂ ਨੇ ਉਲੰਘਣਾ ਕੀਤੀ। ਸੋ ਮੈਂ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਦੇਖੋ, ਜੇ ਤੁਸੀਂ ਰੈੱਡ ਲਾਈਟ ਜੰਪ ਕਰਦੇ ਹੋ ਤਾਂ ਤੁਹਾਡਾ ਚਲਾਨ ਹੋਏਗਾ।
ਜੀ ਜੀ
ਜੇਕਰ ਜੈਬਰਾ ਕ੍ਰੋਸਿੰਗ ਹੈ, ਜਿੱਥੇ ਕਿ ਇੱਕ ਰੈੱਡ ਲਾਈਟ ਤੇ ਪਬਲਿਕ ਨੇ ਉੱਥੋਂ ਕ੍ਰੋਸ ਕਰਨਾ, ਤਾਂ ਤੁਸੀਂ ਉਸ ਤੇ ਗੱਡੀ ਚਲਾ ਦਿੰਦੇ ਆ ਤੇ ਤਾਂ ਵੀ ਤੁਹਾਡਾ ਚਲਾਨ ਜਿਹੜਾ ਉਹ ਘਰ ਹੀ ਆ ਜਾਣਾ।
ਜੀ
ਇਸ ਤੋਂ ਇਲਾਵਾ ਕਈ ਵਾਰ ਲੋਕ ਜਿਹੜੇ ਆ ਉਹ ਮੋਬਾਈਲ ਫੋਨ ਦੀ ਵਰਤੋਂ ਕਰਦੇ ਆ ਡਰਾਈਵਿੰਗ ਕਰਦੇ ਸਮੇਂ, ਉਹ ਵੀ ਚਲਾਨ ਜਿਹੜਾ ਘਰ ਹੀ ਆਇਆ ਕਰੇਗਾ।
ਜੀ
ਸੋ ਮੈਂ ਇਹ ਅਪੀਲ ਕਰਦਾ ਕਿ ਸਾਨੂੰ ਜਿਸ ਤਰ੍ਹਾਂ ਕਿ ਰੋਂਗ ਡਰਾਈਵਿੰਗ ਕਰਨਾ, ਰੋਂਗ ਸਾਈਡ ਤੋਂ ਚੱਲਣਾ, ਇਹ ਸਾਰਾ ਕੁਝ ਕੋਈ ਵੀ ਤੁਸੀਂ ਉਲੰਘਣਾ ਕਰੋਗੇ ਤੇ ਉਹ ਕੈਮਰਿਆਂ ਦੀ ਅੱਖ ਤੁਹਾਡੇ ਉੱਤੇ ਹੋਏਗੀ।
ਜੀ
ਸੋ ਦੇਖੋ, ਸਾਨੂੰ ਸਾਰਿਆਂ ਨੂੰ ਇਸ ਚੀਜ਼ ਬਾਰੇ ਪਤਾ ਹੋਣਾ ਚਾਹੀਦਾ ਕਿ ਜਿਹੜੀ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਹੈ ਉਹ ਆਪਣੀ ਸੇਫਟੀ ਲਈ ਕਰਨੀ ਹੈ।
ਜੀ
ਬਹੁਤ ਸਾਰੇ ਲੋਕ ਜਿਹੜੇ ਆ ਉਹ ਐਂ ਸੋਚਦੇ ਆ ਵੀ ਸ਼ਾਇਦ ਪੁਲਿਸ ਦੇ ਡਰ ਤੋਂ ਅਸੀਂ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਆ। ਅਸੀਂ ਦੇਖੋ, ਹਰੇਕ ਜਗ੍ਹਾ ਜੇ ਆਪਾਂ ਕਹੀਏ ਪੁਲਿਸ ਮੁਲਾਜ਼ਮ ਤਾਇਨਾਤ ਨਹੀਂ ਹੋ ਸਕਦਾ। ਦੇਖਣ ਦੇ ਵਿੱਚ ਜਿਵੇਂ ਕਈ ਜਗ੍ਹਾ ਰੈੱਡ ਲਾਈਟ ਲੱਗੀ ਹੁੰਦੀ ਆ, ਉੱਥੇ ਲਾਈਟ ਔਰ ਖੱਬਾ ਸੱਜਾ ਦੇਖਦੇ ਆ, ਜਿਹੜਾ ਕਿ ਰੈੱਡ ਲਾਈਟ ਕ੍ਰੋਸ ਕਰਦੇ ਰਹਿੰਦੇ ਆ।
ਜੀ
ਔਰ ਅਸੀਂ ਕਈ ਇਹੋ ਜਿਹੇ ਹਾਦਸੇ ਦੇਖੇ ਆ, ਸਿਰਫ ਕੁਝ ਸਕਿੰਟਾਂ ਦੀ ਗੱਲ ਹੁੰਦੀ ਆ। ਮੰਨ ਲਓ ਘਰੋਂ ਵਿਅਕਤੀ ਨੂੰ ਦਸ ਮਿੰਟ ਪਹਿਲਾਂ ਚੱਲਣਾ ਚਾਹੀਦਾ, ਮੰਨ ਲਓ ਕਿਸੇ ਨੇ ਰੇਲਵੇ ਸਟੇਸ਼ਨ ਜਾਣਾ ਜਾਂ ਹੋਰ ਕਿਸੇ ਆਫਿਸ 'ਚ ਮੀਟਿੰਗ ਆ, ਤਾਂ ਓਵਰ ਸਪੀਡ ਗੱਡੀ ਚਲਾਏਗਾ ਔਰ ਰੈੱਡ ਲਾਈਟ ਜੰਪ ਕਰੇਗਾ।
ਜੀ
ਇੱਕ ਇਹੋ ਜਿਹਾ ਵਾਕਿਆ ਦੇਖਿਆ ਕਿ ਉਸਨੇ ਰੈੱਡ ਲਾਈਟ ਜੰਪ ਕੀਤੀ ਔਰ ਇੱਕ ਵਿਅਕਤੀ ਗ੍ਰੀਨ ਲਾਈਟ ਤੇ ਆਪਣਾ ਆਰਾਮ ਨਾਲ ਆ ਰਿਹਾ ਸੀ, ਉਹ ਉਸ ਨੂੰ ਵੀ ਕੁਚਲ ਦਿੱਤਾ, ਉਸ ਦੀ ਆਪਣੀ ਵੀ ਡੈਥ ਹੋ ਗਈ। ਇੱਕ ਕੋਈ ਮੁਸਾਫਰ ਵਿਚਾਰਾ ਮਾਰਨਿੰਗ ਟਾਈਮ ਸੈਰ ਕਰ ਰਿਹਾ ਸੀ, ਉਸ ਨੂੰ ਵੀ ਥੱਲੇ ਕੁਚਲਤਾ। ਸੋ ਸਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜਾ ਰੈੱਡ ਲਾਈਟ ਜੰਪ ਕਰਨ ਨਾਲ ਬਹੁਤ ਵੱਡਾ ਹਾਦਸਾ ਹੋ ਸਕਦਾ।
ਜਾਨੀ ਔਰ ਮਾਲੀ ਨੁਕਸਾਨ ਨੂੰ ਵੀ ਬਚਾਉਣ ਦੀ ਇੱਕ ਕੋਸ਼ਿਸ਼ ਰਹੇਗੀ ਇਸ ਦੇ ਵਿੱਚ ਜੀ।
ਆ ਬਿਲਕੁਲ ਬਿਲਕੁਲ। ਦੇਖੋ, ਹੁਣ ਜਦੋਂ ਹਰੇਕ ਵਿਅਕਤੀ ਦੇ ਉੱਤੇ ਜੋ ਕੋਈ ਰੈੱਡ ਲਾਈਟ ਜੰਪ ਕਰੇਗਾ, ਉਸ ਤੇ ਕੈਮਰਾ ਨਾਲ ਦੀ ਨਾਲ ਚਲਾਨ ਆਇਆ ਕਰੇਗਾ। ਔਰ ਸਾਨੂੰ ਇਹ ਸਮਝਣਾ ਚਾਹੀਦਾ, ਜਿਹੜਾ ਚਲਾਨ ਕੱਟਿਆ ਜਾਂਦਾ ਇਸ ਕਰਕੇ ਕੱਟਿਆ ਜਾਂਦਾ ਕਿ ਸਾਨੂੰ ਅੱਗੇ ਤੋਂ ਸਾਨੂੰ ਇੱਕ ਮੰਨ ਲਓ ਪੈਸਿਆਂ ਦੀ ਇੱਕ ਸਜ਼ਾ ਹੀ ਆ ਕਿ ਅਸੀਂ ਪੈਸੇ ਪੇ ਕਰਕੇ ਆ ਰਹੇ ਹਾਂ ਵੀ ਅੱਗੇ ਤੋਂ ਗਲਤੀ ਨਾ ਕਰੀਏ।
ਜੀ
ਸੋ ਬਹੁਤ ਸਾਰੇ ਲੋਕ ਕੀ ਆ, ਹੈਲਮਟ ਕੂਹਣੀ 'ਚ ਪਾਇਆ ਹੁੰਦਾ ਔਰ ਡਰਾਈਵਿੰਗ ਕਰ ਰਿਹਾ, ਜੇ ਕਿਤੇ ਨਾਕਾ ਲੱਗਿਆ ਸਿਰ ਤੇ ਰੱਖ ਲੈਂਦੇ ਆ।
ਜੀ ਜੀ
ਸੋ ਜਿਹੜੇ ਹੈਲਮਟ ਆ ਤੁਸੀਂ ਛੋਟੇ ਤੋਂ ਛੋਟਾ ਬੱਚਾ ਅੱਜ ਦੀ ਡੇਟ ਚ ਲਾ ਲਓ, ਜੇ ਉਹ ਨਾਈਨਥ ਟੈਂਥ ਚ ਪੜ੍ਹ ਰਿਹਾ ਨਾ, ਉਹ ਕਹੂਗਾ ਪਾਪਾ ਮੈਨੂੰ ਇੱਕ ਬ੍ਰਾਂਡਡ ਕੰਪਨੀ ਦੇ ਕੱਪੜੇ ਚਾਹੀਦੇ ਆ, ਸ਼ੂਜ਼ ਚਾਹੀਦੇ ਆ। ਜਦੋਂ ਹੈਲਮਟ ਤੇ ਗੱਲ ਆਉਂਦੀ ਆ ਔਰ ਲੋਕ ਕੀ ਕਰਦੇ ਆ ਕਿ ਸਸਤੇ ਤੋਂ ਸਸਤਾ, ਜਿਹੜਾ ਕਿ ਅਸੀਂ ਸਿਰਫ ਇੱਕ ਪੁਲਿਸ ਤੇ ਅੱਖਾਂ 'ਚ ਧੂੜ ਪਾਣੀ ਆ, ਔਰ ਜਦੋਂ ਕਿਤੇ ਰੋਡ ਐਕਸੀਡੈਂਟ ਹੁੰਦਾ ਔਰ ਉਹ ਹੈਲਮਟ ਫਿਰ ਬਚਾਉਂਦਾ ਨਹੀਂ ਹੈ।
ਜੀ
ਔਰ ਕਈ ਲੋਕ ਜਿਹੜਾ ਹੈਲਮਟ I S I ਮਾਰਕਾ ਅੱਛੀ ਕੰਪਨੀ ਦਾ ਲਿਆ ਹੁੰਦਾ, ਲੇਕਿਨ ਉਹਨਾਂ ਨੇ ਥੱਲੇ ਜਿਹੜੀ ਆ ਉਹ ਆਪਣਾ ਲੌਕ ਨਹੀਂ ਕੀਤਾ ਹੁੰਦਾ। ਜਦੋਂ ਐਕਸੀਡੈਂਟ ਹੁੰਦਾ, ਹੈਲਮਟ ਪਹਿਲਾਂ ਹੀ ਗਿਰ ਜਾਂਦਾ।
ਜੀ
ਸੋ ਸਾਨੂੰ ਹਮੇਸ਼ਾ ਆਪਾਂ ਇਹ ਸੋਚਣਾ ਕਿ ਆਪਾਂ ਆਪਣੀ ਸੇਫਟੀ ਲਈ ਇੱਕ ਅੱਛੀ ਕੰਪਨੀ ਦਾ ਆਪਾਂ ਹੈਲਮਟ ਲੈਣਾ ਔਰ ਸੀਟ ਬੈਲਟ ਇਸ ਕਰਕੇ ਲਗਾਉਣੀ ਹੈ ਕਿ ਜਿਹੜੇ ਸਾਡੇ ਸੇਫਟੀ ਏਅਰ ਬੈਗ ਉਹਦੇ ਵਿੱਚ ਲੱਗੇ ਆ, ਉਹ ਤਾਂ ਹੀ ਖੁੱਲਣਗੇ ਜੇ ਸਾਡੀ ਸੀਟ ਬੈਲਟ ਲੱਗੀ ਹੋਏਗੀ।
ਜੀ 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 ਜੀ
ਔਰ ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਨੌਜਵਾਨ ਹੈ ਅੱਜ ਦੇ ਡੇਟ 'ਚ ਸ਼ਕੀਨੀ ਦੇ ਵਿੱਚ ਹੈਡਰੈਸਟ ਤੁਸੀਂ ਦੇਖਿਆ ਹੋਣਾ, ਉਹ ਕੱਢ ਕੇ ਡਿੱਗੀ ਸਿੱਟ ਦਿੰਦੇ ਆ।
ਜੀ ਜੀ ਜੀ
ਜਦੋਂ ਵੀ ਕਿਤੇ ਐਕਸੀਡੈਂਟ ਹੁੰਦਾ, ਦੇਖੋ ਅਚਾਨਕ ਹੋਣਾ, ਕੋਈ ਅਵਾਰਾ ਪਸ਼ੂ ਆ ਗਿਆ ਜਾਂ ਕਿਸੇ ਦੀਆਂ ਬ੍ਰੇਕਾਂ ਫੇਲ ਹੋ ਗਈਆਂ ਜਾਂ ਕਿਸੇ ਦੀ ਅੱਖ ਝਪਕ ਲੱਗ ਗਈ, ਔਰ ਜਦੋਂ ਐਕਸੀਡੈਂਟ ਹੁੰਦਾ ਇੰਨਾ ਪ੍ਰੈਸ਼ਰ ਹੁੰਦਾ ਕਿ ਇਹ ਜਿਹੜੇ ਮਣਕੇ ਆ, ਜੇ ਹੈਡਰੈਸਟ ਨਹੀਂ ਆ, ਤਿੰਨ ਚਾਰ ਇਹ ਅਕਸਰ ਟੁੱਟ ਜਾਂਦੇ ਆ।
ਹੂੰ ਜੀ ਜੀ
ਬਹੁਤ ਸਾਰੇ ਲੋਕਾਂ ਦੀ ਡੈਥ ਹੋ ਜਾਂਦੀ ਇਸੇ ਕਾਰਨ ਕਰਕੇ। ਕਈ ਲੋਕ ਜਿਹੜੇ ਬੈੱਡ ਤੇ ਸਾਰੀ ਜ਼ਿੰਦਗੀ ਪਏ ਰਹਿੰਦੇ ਆ।
ਜੀ
ਸੋ ਇਹ ਸਾਡੇ ਹੈੱਡ ਨੂੰ ਬਚਾਉਂਦਾ ਐਕਸੀਡੈਂਟ ਦੇ ਦੌਰਾਨ।
ਜੀ
ਔਰ ਇਸ ਤੋਂ ਇਲਾਵਾ ਕਈ ਵਾਰ ਦੇਖੋ ਜਦੋਂ ਐਕਸੀਡੈਂਟ ਹੁੰਦਾ, ਪੈਟਰੋਲ ਗੱਡੀ ਉਹਨੂੰ ਅੱਗ ਲੱਗ ਜਾਂਦੀ ਆ, ਤਾਂ ਵਿੱਚ ਤੜਫ ਤੜਫ ਕੇ ਲੋਕ ਮਰਦੇ ਦੇਖੇ ਅਸੀਂ, ਡੈਥ ਹੋ ਜਾਂਦੀ ਲੋਕਾਂ ਦੀ।
ਜੀ ਜੀ।
ਸੋ ਸਾਨੂੰ ਇਹ ਸਮਝਣਾ ਚਾਹੀਦਾ ਕਿ ਉਹ ਜਿਹੜੇ ਹੈਡਰੈਸਟ ਹੈ ਉਹਨੂੰ ਪਿੰਨ ਨੂੰ ਮਾੜਾ ਦਬਾਓ, ਬਾਹਰ ਕੱਢੋ। ਜਿਹੜੇ ਸਰੀਏ ਆ ਉਹ ਜਿੱਧਰਲੀ ਸਾਈਡ ਤੁਹਾਨੂੰ ਲੱਗਦੀ ਤੁਸੀਂ ਨਿਕਲ ਸਕਦੇ, ਸ਼ੀਸ਼ੇ ਤੇ ਮਾਰੋ, ਉਸੇ ਟਾਈਮ ਸ਼ੀਸ਼ਾ ਟੁੱਟ ਜਾਏਗਾ, ਤੁਸੀਂ ਸੇਫਲੀ ਬਾਹਰ ਆ ਸਕਦੇ ਹੋ।
ਸਰ, ਜਿਹੜਾ ਟਰਾਇਲ ਕੀਤਾ ਗਿਆ ਜੀ, ਕਿੰਨੇ ਦਿਨ ਦਾ ਟਰਾਇਲ ਸੀ ਔਰ ਕਿੰਨੇ ਚਲਾਨ, ਸਭ ਤੋਂ ਵੱਧ ਕਿਸ ਚੀਜ਼ ਦੇ ਚਲਾਨ ਆਏ ਜੀ?
ਦੇਖੋ, ਉਹਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਆਪਣੇ ਜੈਬਰਾ ਕ੍ਰੋਸਿੰਗ ਤੇ ਜਾ ਰਹੇ ਆ
ਜੀ
ਔਰ ਜਿਹੜੇ ਕਿ ਰੈੱਡ ਲਾਈਟ ਜੰਪ ਕਰ ਰਹੇ, ਖੱਬਾ ਸੱਜਾ ਦੇਖ ਕੇ, ਉਹਨਾਂ ਨੂੰ ਇਹ ਹੈ ਨਹੀਂ ਵੀ ਇੱਥੇ ਜਿਹੜੇ ਆ ਇਹ ਕੈਮਰੇ ਲੱਗੇ ਆ, ਸਾਡਾ ਚਲਾਨ ਕੱਟਿਆ ਜਾਏਗਾ।
ਜੀ
ਸੋ ਮੈਂ ਫਿਰ ਉਹੀ ਅਪੀਲ ਕਰ ਰਿਹਾ ਕਿ ਆਪਾਂ ਇਹ ਹੁਣ ਸੋਚੋ, ਤੁਸੀਂ ਕਿਸੇ ਵੀ ਲਾਈਟ ਤੇ ਖੜੇ ਹੋਗੇ, ਕਿਸੇ ਵੀ ਟਾਈਮ ਟਰਾਇਲ ਹੋ ਚੁੱਕੇ ਆ, ਤਾਂ ਕਿਸੇ ਵੀ ਟਾਈਮ ਜਿਹੜੇ ਆ ਉਹ ਚਲਾਨ ਕੱਟਣੇ ਸ਼ੁਰੂ ਹੋ ਜਾਣਗੇ।
ਹੂੰ ਜੀ।
ਸੋ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਆਪਣੇ।
ਇਹ ਇੱਕ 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 ਸਰ, ਕਿ ਆਮ ਤੌਰ ਤੇ ਹੁੰਦਾ ਛੋਟੇ ਬੱਚੇ ਟੂ ਵੀਲਰ ਜਾਂ ਫੋਰ ਵੀਲਰ ਲੈ ਕੇ ਆ ਰਹੇ ਆ ਜੀ, ਉਹਨਾਂ ਦੀ ਏਜ ਜਿਹੜੀ ਹੈਗੀ ਅਠਾਰਾਂ ਤੋਂ ਘੱਟ ਹੈਗੀ ਆ ਜੀ, ਉਸ ਤੇ ਵੀ ਨਜ਼ਰ ਰਹੇਗੀ, ਉਹ ਉਸ ਨੂੰ ਕੈਮਰਾ ਹੈਂਡਲ ਕਰੇਗਾ ਜਾਂ ਉਹ ਜਿਹੜਾ ਹੈਗਾ ਮੈਨੂਅਲ ਜਿਹੜੇ ਹੈਗੇ ਨੇ ਰਹੇਗਾ ਜੀ?
ਨਹੀਂ, ਉਹ ਦੇਖੋ ਸਾਡੇ ਜਿਹੜੇ ਨਾਕਾਬੰਦੀ ਕਰਕੇ ਸਾਡੇ ਜਵਾਨ ਆ, ਵੱਖ-ਵੱਖ ਜਗ੍ਹਾ ਤੇ ਅਸੀਂ ਨਾਕਾਬੰਦੀ ਕਰਦੇ ਆ, ਹਰ ਪੁਆਇੰਟ ਤੇ ਨਹੀਂ, ਵੱਖ-ਵੱਖ ਜਗ੍ਹਾ ਤੇ ਸਾਡੇ ਜਿਹੜੇ ਨਾਕੇ ਲੱਗਦੇ ਆ।
ਜੀ
ਜੇਕਰ ਕੋਈ ਅੰਡਰ ਏਜ ਬੱਚੇ ਨੂੰ ਵਹੀਕਲ ਦਿੰਦਾ, ਮੰਨ ਲਓ ਉਹਦੇ ਫਾਦਰ ਨੇ ਦਿੱਤਾ ਬੱਚੇ ਦੇ ਨੇ, ਤਾਂ ਉਸ ਨੂੰ ਤਿੰਨ ਸਾਲ ਤੱਕ ਦੀ ਕੈਦ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ।
ਜੀ ਜੀ
ਔਰ ਮੰਨ ਲਓ ਫਾਦਰ ਨੇ ਨਹੀਂ ਦਿੱਤਾ, ਕਿਸੇ ਹੋਰ ਵਿਅਕਤੀ ਨੇ ਦੇ ਦਿੱਤਾ, ਤਾਂ ਉਸ ਤੇ ਸੇਮ ਕਾਰਵਾਈ ਹੋਏਗੀ।
ਹੂੰ ਜੀ
ਸੋ ਮੇਰੀ ਅਪੀਲ ਹੈ ਕਿ ਬੱਚੇ ਜਿਹੜੇ ਦੇਸ਼ ਦਾ ਭਵਿੱਖ ਹੈ, ਵੱਖਰੇ ਵੱਖਰੇ ਖੇਤਰਾਂ 'ਚ ਸਾਡੇ ਬੱਚਿਆਂ ਨੇ ਦੇਸ਼ ਦੀ ਤਰੱਕੀ ਕਰਨੀ ਆ, ਕਿ ਅਸੀਂ ਬੱਚਿਆਂ ਨੂੰ ਇਸ ਤਰ੍ਹਾਂ ਦਾ ਅੰਡਰ ਏਜ ਬੱਚਿਆਂ ਨੂੰ ਕਦੇ ਵੀ ਆਪਾਂ ਉਹ ਵਹੀਕਲ ਨਾ ਦਈਏ।
ਜੀ। ਸਰ, ਆਮ ਤੌਰ ਤੇ ਹੁੰਦਾ ਕਿ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਵੱਡੇ ਵੀਲ ਵੀਲਰ ਆਉਂਦੇ ਨੇ ਜੀ, ਵਹੀਕਲ ਜਿੰਨੇ ਵੀ ਆ ਜਾਂਦੇ ਆ ਜੀ, ਚਾਹੇ ਉਹ ਭਾਰ ਢੋਣ ਵਾਲੇ ਹੈਗੇ, ਉਹਨਾਂ ਤੇ ਰੋਕ ਹੁੰਦੀ ਹੈ ਕਿ ਸਵੇਰ ਇੰਨੇ ਵਜੇ ਤੋਂ ਪਹਿਲਾਂ ਤੁਸੀਂ ਅੰਦਰ ਐਂਟਰੀ ਨਹੀਂ ਕਰ ਸਕਦੇ, ਉਹਨਾਂ ਦਾ ਇੱਕ ਟਾਈਮ ਬਾਉਂਡ ਹੁੰਦਾ ਜੀ। ਇਸ ਤਰੀਕੇ ਦਾ ਆਉਣ ਵਾਲੇ ਸਮੇਂ ਦੇ ਵਿੱਚ ਪਲੈਨਿੰਗ ਹੈ ਕਿ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਉਸ ਤਰੀਕੇ ਦੀ ਪਲੈਨਿੰਗ ਜਿਸ ਤਰੀਕੇ ਨਾਲ ਦਿੱਲੀ ਦੇ ਵਿੱਚ ਹੈਗਾ, ਹੋਰ ਬਹੁਤ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਹੈ ਜੀ?
ਦੇਖੋ, ਸਾਡੀ ਇਹ ਪਲੈਨਿੰਗ ਚੱਲ ਰਹੀ ਹੈ, ਪਰ ਦੇਖੋ ਜਿਹੜਾ ਕਿ ਸ਼ੰਭੂ ਬਾਰਡਰ ਬੰਦ ਹੈ, ਉਸ ਦੇ ਕਾਰਨ ਜਿੰਨਾ ਵੀ ਮਤਲਬ ਜੇ ਐਂਡ ਕੇ, ਪਠਾਨਕੋਟ, ਸ਼੍ਰੀ ਅੰਮ੍ਰਿਤਸਰ, ਜਲੰਧਰ, ਉਹ ਸਾਰਾ ਦਾ ਸਾਰਾ ਟ੍ਰੈਫਿਕ ਉੱਧਰੋਂ ਲੰਘਦਾ ਸੀ।
ਜੀ ਜੀ ਜੀ
ਉਹ ਹੁਣ ਸਿੱਧਾ ਲੁਧਿਆਣੇ ਤੋਂ ਬਾਇਆ ਖਰੜ ਹੁੰਦੇ ਹੋਏ ਇੱਥੋਂ ਏਅਰਪੋਰਟ ਚੌਂਕ ਤੋਂ ਹੁੰਦੇ ਹੋਏ ਨਿਕਲਦਾ ਹੈ।
ਜੀ
ਸੋ ਅਸੀਂ ਫਿਰ ਵੀ ਪਲਾਨ ਕਰ ਰਹੇ ਹਾਂ ਕਿ ਇਹ ਰੋਡ ਨੂੰ ਜੇ ਅਸੀਂ ਇੱਕ ਦਿਨ ਟਰਾਇਲ ਕੀਤੇ ਸੀ, ਜੇ ਖੜੇ ਕਰਦੇ ਬਹੁਤ ਸਾਰੇ ਵਹੀਕਲ ਰੋਡ ਜਾਮ ਹੋ ਜਾਂਦੇ। ਸੋ ਕੁਛ ਟਾਈਮ ਲਈ ਜਿਹੜਾ ਹੈਗਾ ਉਹ ਉਹਦਾ ਵੀ ਹੱਲ ਹੋ ਜਾਏਗਾ।
ਜੀ। ਸਰ, ਕਿਹੜੇ ਕਿਹੜੇ ਸ਼ੁਰੂਆਤ ਵਿੱਚ ਕਿਹੜੇ ਕਿਹੜੇ ਪੁਆਇੰਟ ਕਵਰ ਕੀਤੇ ਔਰ ਈ ਚਲਾਨ ਕਦੋਂ ਤੋਂ ਜਿਹੜੇ ਸ਼ੁਰੂ ਹੋਣ ਹੋਣ ਜਾ ਰਹੇ ਆ ਜੀ?
ਔਰ ਅਸੀਂ ਦੇਖੋ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜਿਹੜੇ ਟਰਾਇਲ ਆ ਉਹ ਹੋ ਚੁੱਕੇ ਆ, ਕਿਸੇ ਵੀ ਟਾਈਮ ਜਿਹੜਾ ਹੈ ਉਹ ਕੱਟਣੇ ਸ਼ੁਰੂ।
ਟਰਾਇਲ ਕਾਮਯਾਬ ਰਿਹਾ ਜੀ?
ਹਾਂ, ਬਿਲਕੁਲ ਟਰਾਇਲ ਕਾਮਯਾਬ ਹੈ। ਲੋਕੀ ਹਜ਼ਾਰਾਂ ਲੋਕ ਜਿਹੜੇ ਉਲੰਘਣਾ ਕਰਦੇ ਆ, ਤਾਂ ਦੇਖੋ ਹਰ ਪੁਆਇੰਟ ਤੇ ਜਿਹੜਾ ਮੁਲਾਜ਼ਮ ਨਹੀਂ ਲੱਗ ਸਕਦਾ ਸੀ। ਹੁਣ ਜਿਵੇਂ ਚੰਡੀਗੜ੍ਹ ਵੜਨ ਲੱਗਿਆ ਲੋਕੀ ਡਰਦੇ ਲਾਉਂਦੇ ਸੀ ਕਿ ਸੀਟ ਬੈਲਟ ਜਾਂ ਹੈਲਮਟ, ਹੁਣ ਮੋਹਾਲੀ ਦੇ ਡਿਸਟ੍ਰਿਕਟ ਦੇ ਵਿੱਚ ਵੀ ਲੋਕ ਜਿਹੜੇ ਆ, ਮੈਂ ਇਹੀ ਅਪੀਲ ਕਰਦਾ, ਇਹ ਮੋਹਾਲੀ ਨੂੰ ਨਾ ਸੋਚੋ, ਤੁਸੀਂ ਕਿਤੇ ਵੀ ਕਿਸੇ ਜਗ੍ਹਾ ਵੀ ਤੁਸੀਂ ਚੱਲ ਰਹੇ ਹੋ ਤੇ ਸਾਨੂੰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ।
ਹੂੰ ਜੀ। ਤਾਂ ਮੋਹਾਲੀ ਜੇਕਰ ਤੁਸੀਂ ਆ ਰਹੇ ਹੋ, ਤੁਹਾਡੇ ਤੇ ਨਜ਼ਰ ਕੈਮਰਿਆਂ ਤੇ ਰਹੇਗੀ, ਰੂਲ ਬ੍ਰੇਕ ਕਰਦੇ ਹੋ ਚਲਾਨ ਤੁਹਾਡੇ ਮੋਬਾਈਲ ਤੇ ਆ ਜਾਵੇਗਾ। ਔਰ ਹਾਈ ਟੈਕ ਜਿਹੜੀ ਹੈਗੀ ਟੈਕਨੀਕ ਦੇ ਨਾਲ ਮੋਹਾਲੀ ਪੁਲਿਸ ਛੱਬੀ ਜਨਵਰੀ ਤੋਂ ਲਾਂਚ ਕਰਨ ਜਾ ਰਹੀ ਹੈ ਈ ਚਲਾਨ। ਔਰ ਤੁਸੀਂ ਸੀਟ ਬੈਲਟ ਨਹੀਂ ਲਗਾਈ, ਤੁਸੀਂ ਜੈਬਰਾ ਲਾਈਨ ਕ੍ਰੋਸ ਕਰ ਰਹੇ ਹੋ, ਤੁਸੀਂ ਓਵਰ ਸਪੀਡ ਹੋ, ਰੋਂਗ ਡਰਾਈਵ ਕਰ ਰਹੇ ਹੋ, ਜਾਂ ਕਿਸੇ ਵੀ ਤਰੀਕੇ ਨਾਲ ਤੁਸੀਂ ਰੂਲ ਨੂੰ ਬ੍ਰੇਕ ਕਰ ਰਹੇ ਹੋ, ਤਾਂ ਹੁਣ ਤੁਸੀਂ ਮੋਹਾਲੀ ਪੁਲਿਸ ਤੋਂ ਨਹੀਂ ਬਚ ਸਕਦੇ, ਕੈਮਰੇ ਦੇ ਰਾਹੀਂ ਤੁਹਾਡਾ ਚਲਾਨ ਹੋਵੇਗਾ। ਖਾਸ ਤੌਰ ਤੇ ਜਿਹੜੇ ਮਾਂ-ਬਾਪ, ਉਹਨਾਂ ਲਈ ਇਹ ਖਾਸ ਖਬਰ ਹੈ, ਜਿਹੜੇ ਆਪ ਤੋਂ ਛੋਟੀ ਉਮਰ, ਅਠਾਰਾਂ ਸਾਲ ਤੋਂ ਛੋਟੀ ਉਮਰ ਦੇ ਬੱਚਿਆਂ ਨੂੰ ਟੂ ਵੀਲਰ, ਫੋਰ ਵੀਲਰ ਦੇ ਦਿੰਦੇ ਨੇ, ਉਹਨਾਂ ਨੂੰ ਉਹਨਾਂ ਦਾ ਲਾਇਸੈਂਸ ਰੱਦ ਹੋ ਸਕਦਾ ਔਰ ਵਹੀਕਲ ਉਹਨਾਂ ਦਾ ਜ਼ਬਤ ਹੋ ਸਕਦਾ। ਹਾਈ ਟੈਕ ਟੈਕਨੀਕ ਦੇ ਨਾਲ ਜਿਹੜੇ ਹੈਗੇ ਨੇ ਹੁਣ ਮੋਹਾਲੀ ਪੁਲਿਸ ਜਿਹੜੇ ਹੈਗੇ ਸੁਵਿਧਾਵਾਂ ਦੇ ਨਾਲ ਅੱਗੇ ਵਧ ਰਹੀ ਹੈ। ਔਰ ਛੱਬੀ ਜਨਵਰੀ ਤੋਂ ਮੋਹਾਲੀ ਆਉਣ ਵਾਲਿਆਂ ਵਾਸਤੇ ਇਹ ਖਾਸ ਖਬਰ ਹੈ, ਆਉਂਗੇ ਤਾਂ ਤੁ- ਤੁਹਾਨੂੰ ਸਾਰੇ ਰੂਲ ਫੋਲੋ ਕਰਨੇ ਪੈਣਗੇ, ਡਰਾਈਵਿੰਗ ਰੂਲ ਫੋਲੋ ਕਰਨੇ ਪੈਣਗੇ, ਨਹੀਂ ਤਾਂ ਤੁਹਾਡਾ ਚਲਾਨ ਹੋਵੇਗਾ। ਛੱਬੀ ਜਨਵਰੀ ਤੋਂ ਬਾਅਦ ਮੋਹਾਲੀ ਦੇ ਪੁਲਿਸ ਅ, ਮੋਹਾਲੀ ਦੇ ਵਿੱਚ ਈ ਚਲਾਨ ਦੀ ਜਿਹੜੀ ਕਿ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਟਰਾਇਲ ਹੋ ਚੁੱਕਿਆ। ਟਰਾਇਲ ਦੇ ਵਿੱਚ ਤਕਰੀਬਨ ਤਿੰਨ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹ ਅਠੱਤੀ ਹਜ਼ਾਰ ਚਲਾਨ ਹੋ ਚੁੱਕਿਆ। ਮਹਿਜ ਤਿੰਨ ਦਿਨਾਂ ਦੇ ਵਿੱਚ ਪ੍ਰਤੀ ਦਿਨ ਜਿਹੜਾ ਗੱਲ ਗੱਲ ਕਰਕੇ ਤਾਂ ਸਾਢੇ ਤੇਰਾਂ ਹਜ਼ਾਰ ਚਲਾਨ ਪ੍ਰਤੀ ਦਿਨ ਹੋਇਆ। ਤਿੰਨ ਦਿਨ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਅ, ਜਿਹੜਾ ਬਹੱਤਰ ਘੰਟੇ ਦਾ ਜਿਹੜਾ ਹੈਗਾ ਟਰਾਇਲ ਸੀ, ਉਹਦੇ ਵਿੱਚ ਅਠੱਤੀ ਹਜ਼ਾਰ ਤੋਂ ਵੱਧ ਚਲਾਨ ਹੋਏ ਨੇ। ਤਾਂ ਇਹ ਖਬਰ ਤੁਹਾਡੇ ਲਈ ਖਾਸ ਹੈ, ਮੋਹਾਲੀ ਆ ਰਹੇ ਹੋ ਤਾਂ ਤੁਹਾਨੂੰ ਸਾਰੇ ਰੂਲ ਫੋਲੋ ਕਰਨੇ ਪੈਣਗੇ। ਕੈਮਰਾਮੈਨ ਅਮਨਪ੍ਰੀਤ ਦੇ ਨਾਲ ਰਮਨਦੀਪ, unmute ਟੀਵੀ, ਮੋਹਾਲੀ।